ਸਿੰਘ ਗਾਇਕ ਸਤਵਿੰਦਰ ਬੁੱਗਾ ਵਿਵਾਦਾਂ ਦੇ ਵਿੱਚ ਹੈ ਔਰ ਗਾਇਕ ਸਤਵਿੰਦਰ ਬੁੱਗੇ ਦੇ ਭਰਾ ਦੀ ਪਤਨੀ ਦਾ ਕਤਲ ਹੋ ਗਿਆ ਜੀ ਹਾਂ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਆ ਕਿ ਮੇਰੀ ਪਤਨੀ ਨੂੰ ਧੱਕਾ ਮਾਰਿਆ ਗਿਆ ਸੀ ਜਿਸ ਤੋਂ ਬਾਅਦ ਉਹ ਦਮ ਤੋੜ ਗਈ ਔਰ ਹੱਥ ਜੋੜਦਾ ਹੋਇਆ ਇਹ ਸ਼ਖਸ ਨਜ਼ਰ ਆ ਰਿਹਾ ਜੋ ਤਸਵੀਰਾਂ ਦੇ ਵਿੱਚ ਇਹ ਗਾਇਕ ਸਤਵਿੰਦਰ ਬੁੱਗੇ ਦਾ ਭਰਾ ਹੈ ਔਰ ਇਹਨਾਂ ਦਾ ਆਪਸ ਦੇ ਵਿੱਚ ਵਿਵਾਦ ਚੱਲ ਰਿਹਾ ਸੀ ਔਰ ਸਤਵਿੰਦਰ ਬੁੱਗੇ ਦੀ ਪਰਜਾਈ ਦੀ ਮੌਤ ਹੋ ਗਈ ਔਰ ਇਲਜ਼ਾਮ ਸਤਵਿੰਦਰ ਬੁੱਗੇ ਦੇ ਭਰਾ ਵੱਲੋਂ ਲਾਏ ਜਾ ਰਿਹਾ ਕਿ ਬੁੱਗੇ ਨੇ ਉਸ ਦੀ ਪਤਨੀ ਨੂੰ ਧੱਕਾ ਮਾਰਿਆ ਸੀ ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਗਈ ਔਰ ਮੌਕੇ ਤੇ ਉਸ ਨੇ ਦਮ ਤੋੜ ਦਿੱਤਾ ਇਸ ਤਰ੍ਹਾਂ ਦੇ ਇਲਜ਼ਾਮ ਉਸ ਨੇ ਲਾਏ ਆ ਰੋਂਦਾ ਹੋਇਆ ਪਿੱਟਦਾ ਹੋਇਆ ਨਜ਼ਰ ਆ ਰਿਹਾ ਪੂਰਾ ਪਰਿਵਾਰ ਰੋ ਰਿਹਾ ਔਰ ਪੂਰਾ ਪਰਿਵਾਰ ਇਲਜ਼ਾਮ ਲਾ ਰਿਹਾ ਕਿ ਆਖਰ ਪੁਲਿਸ ਕਾਰਵਾਈ ਕਿਉਂ ਨਹੀਂ ਕਰ ਰਹੀ ਤਾਂ ਮੌਕੇ ਤੇ ਪੋਲਸ ਦੇ ਨਾਲ ਬਹਿਸ ਬਸਾਇਏ ਦੀਆਂ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਦਿਖਾਉਣੇ ਤਸਵੀਰਾਂ ਕਿ ਆਖਿਰ ਸੁਤਵਿੰਦਰ ਬੁੱਗੇ ਦਾ ਭਰਾ ਕੀ ਕਹਿ ਰਿਹਾ ਹੈ ਆਰਸੀ ਮੌਕੇ ਤੇ ਚਲੇ ਗਿਆ ਬੁੱਗੇ ਦੇ ਕੋਈ ਛੱਟ ਨਹੀਂ ਝਗੜਾ ਨਹੀਂ ਕੁਛ ਨਹੀਂ ਸਾਫ ਸੁਥਰਾ ਰਾਸਤੇ ਜੀ ਟੱਕਰਵਾ ਕੇ ਇੱਥੇ ਦਾਖਲ ਹੋਗੇ ਮੈਨੂੰ ਆ ਦੱਸੋ ਜਦੋਂ ਬੰਦੇ ਨੂੰ ਟੱਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ ਇਨਚਾਰ ਸਾਹਿਬ ਦੀ ਐਸਐਚਓ ਸਾਹਿਬ ਦੰਦਾ ਓਸੀ ਓਏ ਭਗਤ ਸਿੰਘ ਕਿਉਂ ਮਾਰਿਆ ਤੈਨੂੰ ਮਾਰ ਦੰਦਾ ਦੰਡੇ ਵੀ ਤਾਂ ਮੇਰੇ ਮਾਰੇ ਆਜ ਤੋ ਉਹ ਕੰਜਰਾ ਪਹਿਲਾ ਮੈਨੂੰ ਟੱਟੀਆਂ ਤੋੜ ਲਿਆ ਮੈਨੂੰ ਕੋਣ ਜੈਕੇ ਥਾਣੀ ਲੇਦੀ ਤਿੰਨੇ ਐਸਐ ਤਿੰਨ ਗੱਡੀਆਂ ਟਾਇਰ ਚੱਕਦੇ ਆ ਤੇ ਗੱਡੀ ਚ ਰੱਖਦੇ ਉਹ ਵੀ ਵੀਡੀਓ ਐ ਐਨਾ ਠੱਕਾ ਜਿੰਦਾ ਵੱਢ ਕੇ ਟਾਇਰ ਚਲੋ ਕਰੋ ਵੀਡੀਓ ਚ ਕੋਈ ਜਿੰਦਾ ਵੱਢ ਕੇ ਮਰਾਉਣੀ ਦੀ ਇਹ ਤੇ ਮੇਰੇ ਮਾਰੇ ਅੱਜ ਤੋ ਉਹ ਕੰਜਰਾ ਪਹਿਲਾ ਮੈਨੂੰ ਟੱਡੀਆਂ ਤੋੜ ਲਿਆ ਮੈਨੂੰ ਗੋਲੀ ਜੈਕਟ ਖਾਣੀ ਲਿਆ ਗੋਲੀ ਮੈਨੂੰ ਆਏ ਦੱਸੋ ਜਦੋਂ ਬੰਦੇ ਨੂੰ ੱਟਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ ਇੰਚਾਰ ਸਾਹਿਬ ਦੀ ਐਸਚਓ ਸਾਹਿਬ ਦਾਦਾ

ਓਏ ਭਗਤ ਜੀ ਕਿਉਂ ਮਾਰਿਆ ਤੈਨੂੰ ਮਾਰ ਦਿੰਦਾ ਦੰਡੇ ਵੀ ਤਾਂ ਮੇਰੇ ਮਾਰੇ ਅੱਜ ਤੋ ਉਹ ਕੰਜਰਾ ਪਹਿਲਾ ਮੈਨੂੰ ਟੱਡੀਆਂ ਤੋੜ ਲਿਆ ਮੈਨੂੰ ਕੋਈ ਮੈਨੂੰ ਐ ਦੱਸੋ ਜਦੋਂ ਪੰਥੇ ਨੂੰ ਟੱਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ ਇੰਚਾਰ ਸਾਹਿਬ ਦੀ ਐਸਚੋ ਸਾਹਿਬ ਦਾ ਆਸੀਆ जॾो बंदे न दे उहो पिछे सपाल गिर बेहोश हो इंचार्ज सो सा ਅਸੀਆ ਓਏ ਭਗਤ ਜੀ ਕਿਉਂ ਮਾਰਿਆ ਤੈਨੂੰ ਮਾਰ ਦਿੰਦਾ ਦੰਗਾ ਵੀ ਤਾਂ ਮੇਰੇ ਮਾਰੇ ਅੱਜ ਤੋ ਉਹ ਕੰਜਰਾ ਪਹਿਲਾ ਮੈਨੂੰ ਟੱਟਿਆ ਤੋੜ ਲਿਆ ਮੈਨੂੰ ਕੋਈ ਮੈਨੂੰ ਆਏ ਦੱਸੋ ਜਦੋਂ ਪੰਥੇ ਨੂੰ ਟੱਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ ਇੰਚਾਰ ਸਾਹਿਬ ਦੀ ਐਸਚੋ ਸਾਹਿਬ ਦਾ जॾो बंदे पिछे सपाल गिर बेहोश हुई इंचार्ज सब ਅਸੀਆ ਓਏ ਭਗਤ ਜੀ ਨੂੰ ਕਿਉਂ ਮਾਰਿਆ ਤੈਨੂੰ ਮਾਰ ਦੰਦਾ ਦੰਦਾ ਵੀ ਤਾਂ ਮੇਰੇ ਮਾਰੇ ਆ ਜਦ ਤੂੰ ਉਹ ਕੰਜਰਾ ਪਹਿਲਾ ਮੈਨੂੰ ਟੱਟਿਆ ਤੋੜ ਲਿਆ ਮੈਨੂੰ ਕੋਈ ਮੈਨੂੰ ਆਏ ਦੱਸੋ ਜਦੋਂ ਪੰਥੇ ਨੂੰ ਟੱਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ ਇੰਚਾਰ ਸਾਹਿਬ ਦੀ ਐਸ ਐਚਓ ਸਾਹਿਬ ਦੰਦਾ ਅਸੀਆ पपाल गिर बेहोश साह जी सारा ਰਸੀਆ ਓਏ ਭਗਤ ਜੀ ਕਿਉਂ ਮਾਰਿਆ ਤੈਨੂੰ ਮਾਰ ਦਿੰਦਾ ਡੰਡਾ ਵੀ ਤਾਂ ਮੇਰੇ ਮਾਰੇ ਅੱਜ ਤੂੰ ਉਹ ਕੰਜਰਾ ਪਹਿਲਾ ਮੈਨੂੰ ਟੱਡੀਆਂ ਤੋੜ ਲਿਆ ਮੈਨੂੰ ਕੋਈ ਮੈਨੂੰ ਐ ਦੱਸੋ ਜਦੋਂ ਪੰਥੇ ਨੂੰ ਟੱਕਾ ਦੇ ਦਿੰਦੇ ਆ ਉਹ ਪਿੱਛੇ ਸਪਾਲ ਗਿਰ ਗਈ ਉਹ ਬੇਹੋਸ਼ ਹੋ ਗਈ انچار صاحب دی اے سچو صاحب دادا آسیا اے پکتری نے کیوں ماریا تھے میں مار دندا جنڈے بھی تا میرے مارے آج تو اے کنجرا پہلا میں نو توڑ لیا میں نو گوڑا بھی میں نو آئے دادا تو جو دو پندے نو تکا دے دادا پچھے سپاڑ گر گی بہت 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 شو گی انچار صاحب دی اے سچو صاحب دادا बस <laughs>